ਸੋ ਹੁਣ ਜਿਹੜੀ ਪ੍ਰਧਾਨ ਸਾਹਿਬ ਦੀ ਸੋਚ ਹੈ ਨਾ, ਸੁਖਬੀਰ ਸਿੰਘ ਬਾਦਲ ਜੀ ਦੀ, ਉਹਨਾਂ ਦੀ ਸੋਚ ਪੰਜਾਬ ਦੇ ਕਿਸੇ ਵੀ ਲੀਡਰ ਦੇ ਨਾਲ ਮਿਲਦੀ ਨਹੀਂ। ਵੀ ਜੇ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਮੁੱਖ ਮੰਤਰੀ ਬਣ ਗਏ ਨਾ, ਅਸੀਂ ਲੈ ਆਏ, ਤਾਂ ਫਿਰ ਆਉਣ ਵਾਲੇ ਸਮੇਂ 'ਚ ਨਾ, ਅੱਜ ਤੁਸੀਂ ਦੇਖੋ, ਸਾਡੀ ਸਰਕਾਰ ਨਹੀਂ, ਆਪਣੇ ਐਮਐਲਏ ਨੇ। ਸਭ ਤੋਂ ਜ਼ਿਆਦਾ ਭੰਡੀ ਪ੍ਰਚਾਰ ਕਿਸ ਦਾ ਕਰ ਰਹੇ ਆ ਉਹ? ਸ਼੍ਰੋਮਣੀ ਅਕਾਲੀ ਦਲ ਦਾ। आम आदमी की सरकार होगी, सरकार आम आदमी के घर जाएगी, 1-1 हजार बीबी को मिलेगा। ਸੋ ਭਰਾਓ, ਗੱਲਾਂ ਬਹੁਤ ਸਾਰੀਆਂ ਨੇ, ਤੁਸੀਂ ਸਾਰੇ ਹੀ ਸਿਆਣੇ ਹੋ ਮੇਰੇ ਤੋਂ। ਮੈਂ ਨਾ ਨੈਗੇਟਿਵਿਟੀ ਕਿਸੇ ਦੇ ਖਿਲਾਫ ਨਾ ਬਾਹਲਾ ਬੋਲਦਾ ਨਹੀਂ, ਰਿਜ਼ਲਟ ਹੀ ਆਉਂਦੇ ਆ। ਹੁਣ ਮੈਂ ਤਾਂ ਤੁਹਾਡੇ ਇਲਾਕੇ 'ਚ ਟਿਕਟ ਤਾਂ ਕੀ ਮੰਗਣੀ ਸੀ। ਧੜੇਬੰਦੀ ਵੀ ਹੁੰਦੀ ਹੈ, ਮੈਂ ਇਹ ਨਹੀਂ ਕਹਿੰਦਾ ਧੜੇਬੰਦੀ ਤੋਂ ਬਗੈਰ ਰਾਈਜ਼ ਕਰਦਾ, ਪਰ ਧੜੇਬੰਦੀ ਪੋਜ਼ਿਟਿਵ ਹੋਣੀ ਚਾਹੀਦੀ ਹੈ, ਨੈਗੇਟਿਵ ਨਹੀਂ। ਪਹਿਲਾਂ ਆਪਣਾ ਪਾਰਟੀ ਦਾ ਪੱਖ ਪੂਰਨਾ ਚਾਹੀਦਾ ਆਪਾਂ ਨੂੰ ਕਿ ਸਾਡੀ ਪਾਰਟੀ ਦਾ ਤਾਂ ਨਹੀਂ ਨੁਕਸਾਨ ਹੋ ਰਿਹਾ। ਸਟੇਜ ਤੇ ਬਿਰਾਜਮਾਨ ਸਾਡੇ ਨੌਜਵਾਨ ਪ੍ਰਧਾਨ ਜਗਮੀਤ ਸਿੰਘ ਹਰਿਆਊ ਸਾਹਿਬ, ਸਾਡੇ ਭਾਦਸੋਂ ਦੇ ਚੇਅਰਮੈਨ ਰਹੇ ਮਾਰਕੀਟ ਕਮੇਟੀ ਦੇ ਲੌਟ ਸਾਹਿਬ, ਔਰ ਅੱਜ ਦਾ ਇਸ ਪ੍ਰੋਗਰਾਮ ਨੂੰ ਜਿਹੜੇ ਆਰਗੇਨਾਈਜ਼ ਕਰ ਰਹੇ ਨੇ ਆਪਣੇ ਜੋਗੀ ਨਾਨੂਕੀ ਸਾਹਿਬ, ਸਾਡੇ ਗੋਲੂ ਪ੍ਰਧਾਨ ਜੀ ਨਾਭੇ ਤੋਂ ਸਾਬਕਾ, ਸਾਡੇ ਗੁਰਜੰਟ ਸਿੰਘ ਜੀ ਜਿਹੜੇ ਸਟੇਜ ਸੈਕਟਰੀ ਵੀ ਨਿਭਾ ਰਹੇ ਨੇ ਔਰ ਤੁਹਾਡੇ ਕੋਆਰਡੀਨੇਟਰ ਵੀ ਇੱਥੇ ਭਾਦਸੋਂ ਹਲਕੇ ਦੇ ਲਾਏ ਨੇ, ਔਰ ਮੁੱਖ ਬੁਲਾਰਾ ਜੱਸਾ ਖੋਖ ਜੀ, ਔਰ ਸਾਡੇ ਨਰਮਾਣੇ ਤੋਂ ਸਾਰੇ ਹੀ ਮੇਰੇ ਸਾਥੀ ਬੈਠੇ ਐ। ਜੇ ਮੈਂ ਇੱਕ ਦਾ ਨਾਂ ਲੈ ਲਿਆ ਨਾ, ਕਿਸੇ ਦੇ ਨਾਂ ਲੈ ਲਿਆ, ਪੰਗਾ ਪੈ ਜਾਊਗਾ। ਸਾਰੇ ਸਾਥੀ ਨਰਮਾਣੇ ਦੇ ਇੱਥੇ ਬੈਠੇ ਨੇ, ਨਾਭੇ ਤੋਂ ਬੈਠੇ ਨੇ, ਬੌੜਾ ਗੇਟ ਤੋਂ ਬੈਠੇ ਨੇ, ਚੌਧਰੀ ਮਾਜਰਾ ਤੋਂ ਬੈਠੇ ਨੇ, ਸਾਡੇ ਪਿੰਡ ਸਾਹੀਵਾਲ ਤੋਂ ਬੈਠੇ ਨੇ, ਅਗੌਲ ਤੋਂ ਸਰਪੰਚ ਸਾਹਿਬ ਬੈਠੇ ਨੇ, ਜੱਸੋ ਮਾਜਰਾ ਦੇ ਸਰਪੰਚ ਸਾਹਿਬ ਬੈਠੇ ਨੇ, ਸਾਡੇ ਇੰਡੀਅਨ ਆਇਲ ਦੇ ਜਿਹੜੇ ਟਰੱਕ ਯੂਨੀਅਨ ਜਿਹੜੀ ਹੈਗੀ ਆ ਉੱਥੇ, ਉਹਨਾਂ ਦੇ ਪ੍ਰਧਾਨ ਸਾਹਿਬ ਬੈਠੇ ਨੇ, ਮੈਸ ਤੋਂ ਸਾਰੇ ਆਏ ਹੋਏ ਨੌਜਵਾਨ ਆਗੂ ਬੈਠੇ ਨੇ, ਬਿਜਲੀ ਬੋਰਡ ਦੇ ਆਗੂ ਬੈਠੇ ਨੇ, ਜਿੰਦਲਪੁਰ ਦੇ ਪ੍ਰਧਾਨ ਸਾਡੇ ਸਰਪੰਚ ਸਾਹਿਬ ਬੈਠੇ ਨੇ, ਔਰ ਸਾਰੇ ਹੀ ਹਲਕੇ ਦੇ ਮਟੋੜਾ ਸਾਹਿਬ ਦੋਨੇ ਹੀ, ਸਾਡੇ ਸ਼ੈਲਰ ਵਾਲੇ ਵੀ ਔਰ ਹੋਰ ਵੀ ਸਾਰੇ ਲੀਡਰ ਸਾਹਿਬਾਨ ਬੈਠੇ ਨੇ। ਹਰਬੰਸ ਸਿੰਘ ਜੋਗੀਪੁਰ ਜੀ, ਸਾਡੇ ਸਰਪੰਚ ਸਾਹਿਬ ਨਿਰਮਲ ਜੀ, ਸਾਡੇ ਹਲਕੇ ਸ਼ੁਤਰਾਣਾ ਤੋਂ, ਗੋਲਡੀ ਜੀ ਪਟਿਆਲੇ ਤੋਂ, ਬਿਜਲੀ ਬੋਰਡ ਯੂਨੀਅਨ ਦੇ ਪ੍ਰਧਾਨ ਸਾਹਿਬ ਵੀ ਬੈਠੇ ਨੇ ਸਾਡੇ ਵਿੱਚ। ਸੋ ਕਿਸ ਕਿਸ ਦਾ ਨਾਂ ਲਵਾਂ, ਸਾਰੇ ਤੁਸੀਂ ਬਹੁਤ ਸਤਿਕਾਰਯੋਗ ਹੋ। ਮੈਂ ਬੜਾ ਲੰਬਾ ਸਮਾਂ ਤੁਹਾਡੇ ਵਿੱਚ ਵਿਚਰਿਆ। ਸੋ ਅੱਜ ਆਪਾਂ ਪਹਿਲਾਂ ਤਾਂ ਮੈਂ ਫਤਿਹ ਬੁਲਾਉਣਾ ਤੁਹਾਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨਵਾਦੀ ਹਾਂ ਮੈਂ ਨਾਨੂਕੀ ਜੀ ਦਾ, ਜਿਨ੍ਹਾਂ ਨੇ ਸਮੁੱਚੇ ਪੁਰਾਣੇ ਸਾਥੀਆਂ ਨੂੰ, ਅਕਾਲੀ ਦਲ ਦਿਆਂ ਨੂੰ ਇੱਕ ਮੰਚ ਤੇ ਇਕੱਠੇ ਕਰਕੇ ਦਰਸ਼ਨ ਜਿਹੜੇ ਅੱਜ ਕਰਾਏ ਆ। ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਸਮੁੱਚੀ ਇਹਨਾਂ ਦੀ ਅਕਾਦੀਆਂ ਯੂਨੀਅਨ ਦਾ, ਜੱਸਾ ਖੋਖ ਜੀ, ਗੋਲੂ ਜੀ ਦਾ। ਇਹ ਕਹਿ ਰਹੇ ਸੀ ਪ੍ਰੋਗਰਾਮ ਰਖਾਓ। ਮੈਂ ਕਿਹਾ ਯਾਰ ਪ੍ਰੋਗਰਾਮ ਤਾਂ ਤੁਹਾਡਾ ਜਥੇਦਾਰ ਹੈ ਤੇ ਤੁਹਾਡੇ ਘਰ ਦੀ ਗੱਲ ਹੈ, ਹੁਣ ਤਾਂ ਕੋਈ ਗੱਲ ਹੈ ਨਹੀਂ। ਹੁਣ ਤਾਂ ਬੜੇ ਲੀਡਰਾਂ ਦਾ ਤਾਂ ਐਂ ਹੁੰਦਾ ਸੀ ਵੀ ਕੋਠੀ ਤੋਂ ਬਾਹਰ 2-2, 4-4 ਘੰਟੇ ਬੈਠੇ ਰਹਿੰਦੇ ਸੀ, ਜੇ ਮਨ ਕਰਿਆ ਕਿਸੇ ਨੂੰ ਮਿਲ ਲੈਂਦੇ ਸੀ ਤੇ ਨਹੀਂ ਤਾਂ ਆ ਮੈਨੂੰ ਪਤਾ ਸੂਈ ਸਰਕਲ ਵਾਲਿਆਂ ਦਾ ਤਾਂ ਬਹੁਤ ਪਿਆਰ ਸੀ ਬੜੀ ਕੋਠੀ ਵਾਲਿਆਂ ਨਾਲ। ਗੱਲ ਕਰਕੇ ਗਏ ਆ ਮੰਚ ਤੋਂ, ਬਹੁਤ ਪਿਆਰ ਸੀ। ਪ੍ਰਧਾਨ ਜੀ, ਇਹਨਾਂ ਨੇ ਫੈਸਲਾ ਕਰਿਆ ਵੀ ਜਿਹੜੇ ਸੂਈ ਸਰਕਲ ਦੇ ਬਸਤੇ ਆ ਨਾ ਬੁੱਤਾਂ ਦੇ, ਜਦੋਂ ਐਮਪੀ ਦਾ ਇਲੈਕਸ਼ਨ ਲੜੇ ਸੀ, ਵੀ ਪਹਿਲਾਂ ਸਾਡੀ ਮੁਲਾਕਾਤ ਕਰਾ ਦਿਓ, ਫਿਰ ਬਸਤੇ ਲਵਾਂਗੇ, ਨਹੀਂ ਬਸਤੇ ਨਹੀਂ ਲੈਣੇ। ਸੋ ਹੁਣ ਜਿਹੜੀ ਪ੍ਰਧਾਨ ਸਾਹਿਬ ਦੀ ਸੋਚ ਹੈ ਨਾ ਸੁਖਬੀਰ ਸਿੰਘ ਬਾਦਲ ਜੀ ਦੀ, ਉਹਨਾਂ ਦੀ ਸੋਚ ਪੰਜਾਬ ਦੇ ਕਿਸੇ ਵੀ ਲੀਡਰ ਦੇ ਨਾਲ ਮਿਲਦੀ ਨਹੀਂ, ਕਿਉਂਕਿ ਸਾਰੇ ਲੀਡਰਾਂ ਨੂੰ ਇਸ ਗੱਲ ਦਾ ਪਤਾ ਵੀ ਜੇ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਮੁੱਖ ਮੰਤਰੀ ਬਣ ਗਏ ਨਾ, ਅਸੀਂ ਲੈ ਆਏ, ਤਾਂ ਫਿਰ ਆਉਣ ਵਾਲੇ ਸਮੇਂ 'ਚ ਨਾ ਅਸੀਂ ਅਕਾਲੀ ਦਲ ਨੂੰ ਪਛਾੜ ਨਹੀਂ ਸਕਣਾ। ਅੱਜ ਤੁਸੀਂ ਦੇਖੋ, ਸਾਡੀ ਸਰਕਾਰ ਨਹੀਂ, ਆਪਣੇ ਐਮਐਲਏ ਨੇ ਸਭ ਤੋਂ ਜ਼ਿਆਦਾ ਭੰਡੀ ਪ੍ਰਚਾਰ ਕਿਸ ਦਾ ਕਰ ਰਹੇ ਆ ਉਹ? ਸ਼੍ਰੋਮਣੀ ਅਕਾਲੀ ਦਲ ਦਾ। ਇੱਥੋਂ ਤੱਕ ਵੀ ਸੈਂਟਰ ਵਾਲਿਆਂ ਨੇ, ਏਜੰਸੀਆਂ ਨੇ ਰਲ ਕੇ, ਸਰਕਾਰਾਂ ਨੇ ਰਲ ਕੇ ਜ਼ੋਰ ਲਾ ਲਿਆ ਵੀ ਪ੍ਰਧਾਨ ਸਾਹਿਬ ਨੂੰ ਕਿਸੇ ਵੀ ਤਰੀਕੇ ਨਾਲ ਇਹਨਾਂ 'ਚ ਫੁੱਟ ਪਵਾ ਕੇ ਇੱਕ ਵਾਰੀ ਸੁਖਬੀਰ ਬਾਦਲ ਜੀ ਨੂੰ ਥੱਲੇ ਲਾਇਆ ਜਾਵੇ। ਸੋ ਕਹਿੰਦੇ ਨੇ ਜਿਹਦਾ ਸਾਹਿਬ ਡਾਢਾ ਹੋਵੇ ਨਾ, ਮਾਲਕ ਡਾਢਾ ਹੋਵੇ, ਉਹ ਕਦੇ ਥੱਲੇ ਨਹੀਂ ਲੱਗਦਾ। ਪਰਮਾਤਮਾ ਨਾ ਰੁੱਸੇ, ਜੱਗ ਭਾਵੇਂ ਸਾਰਾ ਰੁੱਸ ਜੇ, ਕਿਉਂਕਿ ਪਰਮਾਤਮਾ ਦੀ ਉਹਨਾਂ ਤੇ ਮੈਂ ਸਮਝਦਾ ਬਹੁਤ ਵੱਡੀ ਕਿਰਪਾ। ਜਿਸ ਤਰ੍ਹਾਂ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਸੇਵਾ ਲਾਈ, ਉਹਨਾਂ ਨੂੰ ਸਜ਼ਾ ਦਿੱਤੀ, ਔਰ ਜਿਸ ਤਰੀਕੇ ਨਾਲ ਤੁਸੀਂ ਸਾਰੇ ਟੀਵੀ ਚੈਨਲਾਂ ਤੋਂ ਦੇਖ ਰਹੇ ਸੀ, ਬਾਦਲ ਸਾਹਿਬ ਜਦੋਂ ਸੇਵਾ ਕਰ ਰਹੇ ਸੀ, ਕਿਸ ਤਰੀਕੇ ਨਾਲ ਉਹਨਾਂ ਤੇ ਗੋਲੀ ਚਲਾਈ, ਇੱਕ ਸੈਕਿੰਡ ਦਾ ਵੀ ਜੇ ਫਰਕ ਪੈ ਜਾਂਦਾ ਨਾ, ਤਾਂ ਤੁਸੀਂ ਦੇਖ ਲਓ ਕੀ ਹੋ ਜਾਣਾ। ਪਰ ਉਹ ਸਾਹਿਬ ਸੀ ਨਾ ਜਿਹੜਾ ਮਾਲਕ ਪਰਮਾਤਮਾ, ਉਹ ਡਾਢਾ ਸੀ, ਉਹਨਾਂ ਨੂੰ ਬਚਾ ਲਿਆ ਉਹਨਾਂ ਦੇ ਗਨਮੈਨ ਨੇ। ਸੋ ਭਰਾਓ, ਆਪਾਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਔਰ ਬਾਦਲ ਦੇ ਵਫਾਦਾਰ ਸਿਪਾਹੀ ਬੈਠੇ ਇੱਥੇ ਸਾਰੇ, ਔਰ ਆਪਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਜਿਹੜਾ ਸਮਾਂ ਸੀ ਨਾ ਮਾੜਾ, ਆਉਂਦਾ ਔਰ ਆ ਕੇ ਨਿਕਲ ਜਾਂਦਾ। ਆਪਾਂ ਬਿਮਾਰ ਵੀ ਹੁੰਦੇ ਨੇ, ਬੁਖਾਰ ਵੀ ਚੜ੍ਹਦਾ, ਦੁੱਖ ਸੁੱਖ ਆਉਂਦੇ ਨੇ, ਨਿਕਲ ਜਾਂਦੇ ਨੇ। ਪਰ ਜਿਹੜਾ ਹੁਣ ਅਕਾਲੀ ਦਲ ਦਾ ਮੈਂ ਸਮਝਦਾ ਸਮਾਂ ਮਾੜਾ ਸੀ ਨਾ, ਅੱਜ ਉਹ ਸਾਰਾ ਨਿਕਲ ਚੁੱਕਿਆ, ਕਿਉਂਕਿ ਇੰਨਾ ਝੂਠ ਤੂਫਾਨ ਬੋਲਿਆ ਆਮ ਆਦਮੀ ਪਾਰਟੀ ਨੇ, ਕਾਂਗਰਸ ਪਾਰਟੀ ਨੇ, ਤਾਂ ਉਹਦਾ ਜਿਹੜਾ ਇੰਨਾ ਝੂਠ ਦੀ ਪੰਡ ਸੀ, ਇੰਨਾ ਝੂਠ ਕਹਿੰਦੇ ਆ ਨਾ, ਜੇ ਇੱਕ ਝੂਠ ਨੂੰ ਆਪਾਂ 100 ਵਾਰੀ ਬੋਲਦੇ, ਉਹ ਸੱਚ ਹੀ ਲੱਗਣ ਲੱਗ ਪੈਂਦਾ। ਸੋ ਜਦੋਂ ਬਾਰ-ਬਾਰ ਆਪਾਂ ਫੋਨਾਂ ਤੇ ਦੇਖ ਰਹੇ ਹਾਂ, ਪ੍ਰਧਾਨ ਜੀ ਦੇ ਅਗੇਂਸਟ ਫੋਨਾਂ ਤੇ ਦੇਖ ਰਹੇ ਹਾਂ, 100 ਵਾਰੀ ਦੇਖਦੇ ਹਾਂ ਆਪਾਂ, ਇੱਕ ਵਾਰੀ ਕਹਿੰਦੇ ਨੇ ਸ਼ਾਇਦ ਹੋਊਗੀ, ਹੋਊਗੀ। ਸੋ ਅੱਜ ਉਹਨਾਂ ਦੇ ਵੀ ਝੂਠ ਤੁਹਾਡੇ ਸਾਰਿਆਂ ਦੇ ਸਾਹਮਣੇ। ਆਮ ਆਦਮੀ ਪਾਰਟੀ ਨੇ ਕੀ ਬੋਲਿਆ ਸੀ, ਕੀ ਵਾਅਦੇ ਕਰੇ ਸੀ? आम आदमी की सरकार होगी, सरकार आम आदमी के घर जाएगी, 1-1 हजार बीबी को मिलेगा, बिजली आपकी फ्री मिलेगी। ਫ੍ਰੀ ਤਾਂ ਬਾਦਲ ਸਾਹਿਬ ਨੇ 200 ਯੂਨਿਟ ਕਰਤੇ ਸੀ, ਇਹਨਾਂ ਨੇ 300 ਯੂਨਿਟ ਦੇ ਕੇ ਬਿਜਲੀ ਦੇ ਰੇਟ ਵਧਾਤੇ, ਬਿੱਲ ਤਾਂ ਉੱਥੇ ਹੀ ਖੜ੍ਹੇ ਨੇ। ਮੈਂ ਤੁਹਾਡੀ ਸੇਵਾ 'ਚ 17 'ਚ ਆਇਆ, ਆਪਾਂ 400 ਕਨੈਕਸ਼ਨ ਦਿੱਤਾ ਸੀ ਤਕਰੀਬਨ। ਇੱਕ ਵੀ ਕਿਸੇ ਦੇ ਫਾਰਮ ਦੇ ਫੋਟੋ ਸਟੈਟ ਦੇ ਪੈਸੇ ਲੱਗੇ ਹੋਣ, ਮੈਨੂੰ ਹੱਥ ਖੜ੍ਹਾ ਕਰਕੇ ਕਹਿ ਦਿਓ, ਫੋਟੋ ਸਟੈਟ ਦੇ ਪੈਸੇ। 400 ਕਨੈਕਸ਼ਨ ਫ੍ਰੀ ਦਿੱਤਾ। ਔਰ ਇਹਨਾਂ ਦੀਆਂ ਸਰਕਾਰਾਂ ਹੁਣ ਆਈਆਂ ਨੇ, ਕਨੈਕਸ਼ਨ ਤਾਂ ਮੇਰਾ ਖਿਆਲ ਹੈ ਕੀ ਦੇਣੇ ਸੀ, ਮੇਰਾ ਖਿਆਲ ਹੈ ਜੇ ਤੁਸੀਂ ਬੈਠੇ ਹੋ, ਟਰਾਂਸਫਰ ਕਿਸੇ ਦਾ ਹੋਇਆ ਇੱਕ ਦੂਜੇ ਦੇ ਖੇਤ 'ਚ? ਟਰਾਂਸਫਰ ਨਹੀਂ ਕਰਾ ਸਕੇ। ਇਹ ਫਰਕ ਹੈ ਨਾ ਜਿਹੜਾ ਬਾਦਲ ਸਾਹਿਬ ਦੇ ਸਰਕਾਰ 'ਚ ਔਰ ਆਮ ਆਦਮੀ ਸਰਕਾਰ 'ਚ। ਸੋ ਭਰਾਓ, ਗੱਲਾਂ ਬਹੁਤ ਸਾਰੀਆਂ ਨੇ, ਤੁਸੀਂ ਸਾਰੇ ਹੀ ਸਿਆਣੇ ਹੋ ਮੇਰੇ ਤੋਂ। ਮੈਂ ਨਾ ਨੈਗੇਟਿਵਿਟੀ ਕਿਸੇ ਦੇ ਖਿਲਾਫ ਨਾ ਬਾਹਲਾ ਬੋਲਦਾ ਨਹੀਂ, ਰਿਜ਼ਲਟ ਹੀ ਆਉਂਦੇ ਆ। ਹੁਣ ਮੈਂ ਤਾਂ ਤੁਹਾਡੇ ਇਲਾਕੇ 'ਚ ਟਿਕਟ ਤਾਂ ਕੀ ਮੰਗਣੀ ਸੀ, ਮੈਨੂੰ ਤਾਂ ਤੁਹਾਡੇ ਰਸਤੇ ਹੀ ਨਹੀਂ ਪਤਾ ਸੀ।
ਜਦੋਂ ਮੈਨੂੰ ਟਿਕਟ ਦਿੱਤੀ, ਉਹ ਤੁਹਾਡੇ ਹਲਕੇ ਇੰਚਾਰਜ ਦੀ ਕਾਰਗੁਜ਼ਾਰੀ ਦੇ ਆਧਾਰ ਤੇ। ਜਦੋਂ ਮੈਨੂੰ ਕਹਿਣ ਲੱਗੇ, ਮੈਂ ਤਾਂ ਕਿ ਇੱਧਰ ਕਾਕਾ ਜੀ ਵਾਲੇ ਉਸ 'ਚ ਮੰਗਦਾ ਸੀ, ਮੈਂ ਕਿਹਾ ਜੇ ਟਿਕਟ ਦੇਣੀ ਹੈ ਨਾ ਜੀ, ਮੈਨੂੰ ਸ਼ੁਤਰਾਣੇ ਭੇਜ ਦਿਓ, ਤੁਸੀਂ ਮੈਨੂੰ ਇੱਧਰ ਨਾ ਫਸਾ ਦਿਓ, ਇੱਧਰ ਤਾਂ ਮੈਂ ਰਸਤੇ ਨਹੀਂ ਜਾਣਦਾ, ਲੋਕਾਂ ਨੂੰ ਤਾਂ ਕਿੱਥੇ ਜਾਣੂੰਗਾ। ਪਰ ਜਿਹੜਾ ਤੁਸੀਂ ਮੈਨੂੰ ਪਿਆਰ ਦਿੱਤਾ ਨਾ ਇੱਥੇ ਆ ਕੇ, ਮੈਂ ਸਮਝਦਾ ਕਿਸੇ ਵੱਡੇ ਲੀਡਰ ਤੋਂ ਘੱਟ ਨਹੀਂ ਸੀ। ਜੇ ਰੱਖੜਾ ਸਾਹਿਬ ਔਰ ਚੰਦੂਮਾਜਰਾ ਸਾਹਿਬ ਨੂੰ 20% ਵੋਟ ਪਈ, ਤਾਂ ਤੁਸੀਂ ਮੈਨੂੰ 21% ਵੋਟ ਪਾ ਕੇ ਦਿੱਤੀ। ਇਸ ਕਰਕੇ ਮੈਂ ਤੁਹਾਡਾ ਦਿਲੋਂ ਧੰਨਵਾਦੀ।
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਸ਼ਹਿਰ 'ਚ ਆ ਬੈਠੇ ਨੇ ਇਹ ਪ੍ਰਧਾਨ ਜੀ, ਕਿੱਥੇ ਚਲੇ ਗਏ ਉਹ ਸ਼ਹਿਰ ਵਾਲੇ ਖੋਖ, ਆਪਣੇ ਖੋਖ ਜੀ ਆ ਰਾਜਾ ਸਾਹਿਬ ਦੇ ਨਾਲ ਹੁੰਦੇ ਸੀ। ਆ ਇਹਨਾਂ ਨੂੰ ਪਤਾ, ਪ੍ਰਧਾਨ ਜੀ ਨੂੰ ਪਤਾ। ਮੇਰਾ ਖਿਆਲ ਹੈ ਕਹਿੰਦੇ ਹੈ ਜਿਹੜੀ ਸ਼ਹਿਰੀ ਵੋਟ ਹੈ 4500 ਸੀ ਗੋਲੂ ਜੀ ਮੈਕਸੀਮਮ। ਸ਼੍ਰੋਮਣੀ ਅਕਾਲੀ ਦਲ ਦੀ ਮੈਕਸੀਮਮ ਰਾਜਾ ਸਾਹਿਬ ਵੇਲੇ 3000, 2500, 3500। ਇੱਕ ਵਾਰੀ ਜਦੋਂ ਜਿੱਤੇ ਸੀ ਉਦੋਂ 4500 ਪਈ ਸੀ, ਪਰ ਜਦੋਂ ਦਾਸ ਨੂੰ ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਤਾਂ ਆਪਾਂ 12,500 ਸ਼ਹਿਰ ਨਾਭੇ ਦੀ ਵੋਟ ਲਈ। ਇਹ ਕਿਹਦੀ ਕਿਰਪਾ ਸੀ? ਆ ਸ਼ਹਿਰ ਦੇ ਕੌਂਸਲਰ ਬੈਠੇ ਆ, ਮਿੱਠੂ ਬੈਠਾ, ਬੌੜਾਂ ਗੇਟ ਵਾਲੇ ਸਾਰੇ ਮੇਰੇ ਭਰਾ ਬੈਠੇ ਆ, ਆ ਕੁਲਵੰਤ ਸਿੰਘ ਉਧਰ ਮੇਰਾ ਭਰਾ ਬੈਠਾ। ਇਹ ਸਾਰੇ ਤੁਹਾਡੇ ਬਦੌਲਤ ਸੀ। ਸੋ ਮੈਂ ਤਾਂ ਇਹ ਬੇਨਤੀ ਕਰੂੰਗਾ ਤੁਹਾਨੂੰ ਵੀ ਆਪਾਂ ਤਗੜੇ ਹੋ ਕੇ ਨਾ ਹੁਣ ਹਮਲਾ ਮਾਰੀਏ ਕੂੜ ਪ੍ਰਚਾਰ ਦਾ, ਇਹ ਆਪਾਂ ਇਹਦਾ ਜਵਾਬ ਦਈਏ। ਆ ਮੈਂ ਸੁਣ ਰਿਹਾ ਸੀ ਬੁਲਾਰੇ ਬੋਲ ਰਹੇ ਸੀ ਨਾ ਵੀ ਆਪਾਂ ਕਹਿੰਦੇ ਵੀ ਇਹ ਸਾਰੇ ਆਪਣੇ ਬੈਠੇ ਨੇ ਅਕਾਲੀ ਦਲ ਦੇ। ਯਾਰ, ਇਹ ਤਾਂ ਅਕਾਲੀ ਦਲ ਦੇ ਹੀ ਹੈ, ਇਹ ਬਾਹਰਲਾ ਨਹੀਂ ਕੋਈ ਇੰਨੀ ਦੇਰ ਤੁਹਾਡੀ ਵੇਟ ਕਰ ਸਕਦਾ 3 ਘੰਟੇ ਸਮਾਂ ਦੇ ਕੇ। ਆਪਾਂ ਤਾਂ ਫਾਈਟਰ ਹੈ ਅਕਾਲੀ ਦਲ ਦੇ। ਜਿਹੜਾ ਕੋਈ ਅਕਾਲੀ ਦਲ ਦੇ ਅਗੇਂਸਟ ਬੋਲੇ, ਉਹਨੂੰ ਤੁਸੀਂ, ਹੁਣ ਤਾਂ ਡਾਂਗ ਸੋਟੇ ਯਾਰ ਰਾਈਫਲ ਵਾਲਾ ਤਾਂ ਜ਼ਮਾਨਾ ਨਹੀਂ ਹੈ, ਹੁਣ ਤਾਂ ਜ਼ਮਾਨਾ ਮੋਬਾਈਲ ਦਾ ਰਹਿ ਗਿਆ, ਮੋਬਾਈਲ ਦੀ ਲੜਾਈ ਰਹਿ ਗਈ ਹੈ, ਸੋਸ਼ਲ ਮੀਡੀਆ ਦੀ ਲੜਾਈ ਰਹਿ ਗਈ ਹੈ। ਇੱਥੇ ਤੁਸੀਂ ਜਵਾਬ ਕੌਣ ਦੇ ਸਕਦਾ? ਆ ਜਿਹੜਾ ਬੈਠਾ ਨਾ ਇਹ ਜਵਾਨ ਚੈਨੀ ਜਿਹੀ ਪਾਈ, ਕੀ ਨਾਂ ਤੇਰਾ? ਇਹੋ ਜਿਹੇ ਬੱਚੇ ਵੀ ਜਵਾਬ ਦੇ ਸਕਦੇ ਆ, ਕਿਉਂਕਿ ਸਾਡੇ ਵਰਗੇ ਬਜ਼ੁਰਗਾਂ ਨੂੰ ਘੱਟ ਆਉਂਦਾ ਚਲਾਉਣਾ ਇਹ। ਅਸੀਂ ਵੀ ਕਈ ਵਾਰੀ, ਆ ਰਾਮ ਸਿੰਘ ਬੈਠੇ ਆ ਸਾਡੇ ਸਰਪੰਚ ਸਾਹਿਬ। ਸੋ ਇਹ ਜਿਹੜੇ ਬੱਚੇ ਆ ਨਾ, ਇਹ ਅੱਜ ਕੱਲ੍ਹ ਜ਼ਿਆਦਾ ਤੇਜ਼ ਆ। ਇਹਨਾਂ ਨੇ ਹੀ ਆਮ ਆਦਮੀ ਦੀ ਸਰਕਾਰ ਲਿਆਂਦੀ ਤੀ, ਬਾਪੂ ਤੂੰ ਠਹਿਰ, ਇੱਕ ਵਾਰੀ ਸਾਡੇ ਕਹੇ ਤੇ ਵੋਟ ਪਾ। ਆ ਨੌਜਵਾਨਾਂ ਨੇ ਕਿਹਾ ਤੀ।
ਸੋ ਇਸ ਕਰਕੇ ਮੇਰੀ ਨੌਜਵਾਨਾਂ ਨੂੰ ਬੇਨਤੀ ਹੈ, ਅਰੇ ਪ੍ਰਧਾਨ ਜੀ ਨੂੰ ਹੁਣ ਨਬਜ ਪਤਾ ਲੱਗ ਗਈ। ਅਸੀਂ ਜਦੋਂ ਵੀ ਮੀਟਿੰਗ 'ਚ ਜਾਂਦੇ ਸੀ, ਪ੍ਰਧਾਨ ਜੀ ਬੜੇ ਚਿੰਤਤ ਹੁੰਦੇ ਸੀ ਵੀ ਐਡਾ ਕਿਵੇਂ ਆਪਾਂ ਥੱਲੇ ਜਾ ਸਕਦੇ ਹਾਂ, ਇਹਦਾ ਕਾਰਨ ਕੀ ਹੈ? ਜਦੋਂ ਆਪਾਂ ਬਾਹਰ ਦੇਖਦੇ ਸੀ, ਮੈਂ ਵੀ ਦੋ ਇਲੈਕਸ਼ਨਾਂ ਤੁਸੀਂ ਮੈਨੂੰ ਲੜਾਈਆਂ ਨੇ, ਆ ਸਾਰੀ ਸਮੁੱਚੀ ਟੀਮ ਸੀ, ਆਪਾਂ ਜਾਂਦੇ ਸੀ ਬਿੱਟੂ ਜੀ, ਕੋਈ ਇਹ ਨਹੀਂ ਕਹਿੰਦਾ ਸੀ ਵੀ ਹਾਰ ਜਾਣਗੇ। ਜੇ ਸਰਵੇ ਹੋਇਆ ਨਾ ਦੂਜੀ ਵਾਰੀ 22 ਚ, ਤਾਂ ਬਾਦਲ ਸਾਹਿਬ ਦੇ ਰਿਪੋਰਟ ਦਿੱਤੀ ਆਪਣੀ ਸੀਆਈਡੀ ਦੀ ਵੀ ਤੇ ਕਾਂਗਰਸ ਵਾਲਿਆਂ ਦੀ ਵੀ ਤੇ ਸਾਰਿਆਂ ਦੀ। ਕਹਿੰਦੇ ਜੇ ਸੀਟ ਜਿੱਤੂਗੀ ਨਾ ਆਪਣੀ ਕੋਈ, ਐਤਕੀ ਨਾਭੇ ਦੀ ਸੀਟ ਨਿਕਲੂਗੀ, ਹੋਰ ਤਾਂ 2 ਨੰਬਰ ਦੇ ਤਾਂ ਰੱਖੜਾ ਸਾਹਿਬ ਆਊ। ਐਡਾ ਮਤਲਬ ਲੋਕਾਂ ਦਾ ਹਜੂਮ, ਇਕੱਠ, ਬੂਥਾਂ ਤੇ ਰੌਣਕਾਂ। ਪਰ ਭਾਈ ਉਹ ਰੌਣਕਾਂ ਤਾਂ ਕੰਮ ਨਹੀਂ ਆਈਆਂ। ਕਿਉਂ? ਕਿਉਂਕਿ ਆਪਾਂ ਤਾਂ ਇੱਕ ਦਿਨ ਬੂਥ ਤੇ ਦਿਖਾ ਕੇ ਘਰੇ ਵੜ ਗਏ, ਉਹ ਰੋਜ਼ ਹੀ ਦਿਖਾਈ ਗਏ ਦਿਨ ਰਾਤ। ਸਾਡੇ ਜਿਹੜੇ ਨੌਜਵਾਨ ਪੀੜ੍ਹੀ ਬੈਠੀ ਹੈ, ਉਹ ਦਿਨ ਨੂੰ ਵੀ ਰਾਤ ਨੂੰ ਵੀ ਦੇਖ ਰਹੇ ਹੈ। ਬੇਬੇ ਬਾਪੂ ਦੀ ਤਾਂ ਸੁਣ ਰਹੀ ਨਹੀਂ, ਬਸ ਚੱਲ ਰਿਹਾ ਕੰਮ, ਐ ਚੱਲ ਰਿਹਾ। ਉੱਥੋਂ ਹੀ ਦੇਖ ਦੇਖ ਆਪਾਂ ਗੁੰਮਰਾਹ ਹੋ ਗਏ। ਜੇ ਮੈਂ ਗਲਤ ਕਹਿ ਰਿਹਾ ਦੱਸ ਦਿਓ। ਆ ਨੌਜਵਾਨ ਜਿਹੜੇ ਬੈਠੇ ਆ, ਆਪਾਂ ਗੁੰਮਰਾਹ ਹੋ ਗਏ। ਔਰ ਜਦੋਂ ਗੁੰਮਰਾਹ ਕੋਈ ਹੋ ਜਾਂਦਾ ਨਾ, ਫਿਰ ਦੂਜੇ ਬੰਦੇ ਵੀ ਜਿਹੜੇ ਵਿਰੋਧੀ ਹੁੰਦੇ ਆ ਨਾ, ਉਹ ਜ਼ਿਆਦਾ ਫਾਇਦਾ ਉਠਾਉਂਦੇ ਆ। ਫਿਰ ਉਸ ਗੁੰਮਰਾਹ ਹੋਣ ਦਾ ਸਾਡੇ ਜਿਹੜੇ ਸੈਂਟਰ ਵਾਲੇ ਬੰਦੇ ਆ, ਉਹਨਾਂ ਨੇ ਵੀ ਸਾਡਾ ਫਾਇਦਾ ਉਠਾਇਆ ਵੀ ਹੁਣ ਤਾਂ ਇਹ ਫਾਟ ਗਏ, ਹੁਣ ਤਾਂ ਇਹਨਾਂ ਦੇ ਕੁਝ ਰਿਹਾ ਨਹੀਂ। ਹਰ ਇੱਕ ਬੰਦਾ ਕਹਿੰਦਾ ਹੀ ਆ। ਸੋ ਭਾਈ ਹੁਣ ਬਿਮਾਰੀ ਦਾ ਪਤਾ ਲੱਗ ਗਿਆ ਆਪਾਂ ਨੂੰ, ਜਿਹੜੇ ਆਪਾਂ ਨੂੰ ਬਿਮਾਰੀ ਦਾ ਹੁਣ ਪਤਾ ਲੱਗ ਗਿਆ। ਜੇ ਬਿਮਾਰੀ ਦਾ ਪਤਾ ਲੱਗ ਜਾਏ ਨਾ, ਫਿਰ ਇਲਾਜ ਹੋ ਜਾਂਦਾ। ਇਹਦਾ ਕੀ ਇਲਾਜ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਹੋਣ ਦਾ? ਆ ਜਿਵੇਂ ਹੁਣ ਆ ਮੇਰੇ ਸਾਥੀ ਬੋਲ ਕੇ ਗਏ ਸੀ, ਕਹਿੰਦੇ ਜੀ ਬਾਦਲ ਸਾਹਿਬ ਦੀ ਹੁਣ ਬਹੁਤ ਚੜ੍ਹਾਈ ਹੋ ਗਈ, ਅਸੀਂ ਕਮੈਂਟ ਦੇਖ ਰਹੇ ਹਾਂ, ਕੋਈ ਉਲਟ ਕਮੈਂਟ ਨਹੀਂ ਆਉਂਦਾ। ਕਹਿ ਰਹੇ ਸੀ ਨਾ, ਆਪਾਂ ਹੀ ਕਹਿ ਰਹੇ ਸੀ, ਕਿਉਂਕਿ ਆਪਾਂ ਦੇਖ ਰਹੇ ਹਾਂ। ਸੋ ਭਰਾਓ, ਕੰਮ ਤਾਂ ਪਹਿਲਾਂ ਵੀ ਅਕਾਲੀ ਦਲ ਬਾਦਲ ਸਾਹਿਬ ਉਹੀ ਕਰ ਰਹੇ ਸੀਗੇ, ਅੱਜ ਵੀ ਬਾਦਲ ਸਾਹਿਬ ਉਹੀ ਕਰ ਰਹੇ ਹੈ। ਫਰਕ ਕਿੰਨਾ? ਸਾਡੇ ਨਿਗਾਹ ਦੇਖਣ ਦਾ ਫਰਕ, ਸਾਡਾ ਨਜ਼ਰੀਆ ਦੇਖਣ ਦਾ ਹੈਗਾ। ਹਾਂ, ਇੱਕ ਗੱਲ ਜ਼ਰੂਰ ਹੈ, ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਵੀ ਤੀ ਆਪਣੇ ਦੇਖਦੇ ਹਾਂ ਆਪਾਂ, ਅਕਾਲੀ ਦਲ ਦਾ ਨਾਰਾ ਤੀ ਰਾਜ ਨਹੀਂ ਸੇਵਾ ਹੈ, ਰਾਜ ਨਹੀਂ ਸੇਵਾ ਹੈ। ਸੋ ਭਾਈ ਆਪਾਂ ਤਾਂ ਸੇਵਾ ਕਰਦੇ ਕਰਦੇ ਰਾਜ ਮਿਲਿਆ ਨਾ, ਇਹ ਤਾਂ ਨਹੀਂ ਹੈ ਆਪਾਂ ਬਗੈਰ ਸੇਵਾ ਤੋਂ ਰਾਜ ਮਿਲ ਗਿਆ। ਜੇ ਸੇਵਾ ਕਰੀ, ਸੇਵਾ ਕਰਦੇ ਕਰਦੇ ਸ਼੍ਰੋਮਣੀ ਅਕਾਲੀ ਦਲ ਨੂੰ ਭਾਗ ਲੱਗ ਗਏ, ਲੋਕਾਂ ਨੇ ਚੱਕ ਕੇ ਸਰਕਾਰਾਂ ਬਣਾਤੀਆਂ।
ਅੱਜ ਵੀ ਜਦੋਂ ਦੇਖਿਆ ਵੀ ਕਿਸਾਨੀ 'ਚ ਭਾਵੇਂ ਸਾਡੇ ਭਰਾ ਨੇ ਬਹੁਤ ਕੁਝ ਬੋਲਿਆ, ਧਰਨੇ ਲੱਗੇ, ਹੋਰ ਸਾਡੇ ਖਿਲਾਫ ਕੂੜ ਪ੍ਰਚਾਰ ਕਰਵਾਇਆ ਏਜੰਸੀਆਂ ਨੇ, ਪਰ ਬਾਦਲ ਸਾਹਿਬ ਨੇ ਆਪਣੇ ਨਾ ਪਰਵਾਹ ਕਰਦੇ ਹੋਏ ਵੀ ਨਹੀਂ, ਜੇ ਪੰਜਾਬ ਨੂੰ ਬਚਾਉਣਾ ਤਾਂ ਆਪਾਂ ਨੂੰ ਆਪਣੇ ਸਾਥੀਆਂ ਨੂੰ ਬਚਾਉਣਾ ਪਊਗਾ। ਜੇ ਮੇਰੇ ਸਾਥੀ ਬਚਣਗੇ, ਮੇਰੇ ਪੰਜਾਬ ਦੇ ਲੋਕ ਬਚਣਗੇ, ਤਾਂ ਪੰਜਾਬ ਬਚੂਗਾ, ਨਹੀਂ ਪੰਜਾਬ ਬਚਦਾ। ਇਹ ਸੋਚ ਕੇ ਉਹਨਾਂ ਨੇ ਝੰਡਾ ਚੱਕਿਆ। ਔਰ ਸਾਰੇ ਤੁਸੀਂ ਦੇਖੋ ਫਲੱਡ ਏਰੀਏ 'ਚ ਸਵੇਰ ਤੋਂ ਲਾ ਕੇ ਰਾਤ ਦੇ ਤੁਸੀਂ 11-12 ਵਜੇ ਤੱਕ ਦੇਖ ਲਓ, ਸਾਰੇ ਪਾਣੀ ਦੇ ਬੰਨਾਂ ਤੇ ਜਿੱਥੇ ਸਰਕਾਰ ਹਸਪੀਟਲ 'ਚ ਭਰਤੀ ਹੋ ਗਈ ਸੀ, ICU 'ਚ ਚਲੀ ਗਈ ਸੀ, ਕੋਈ ਕੰਮ ਕਰਨ ਵਾਲਾ ਨਹੀਂ ਰਿਹਾ ਸਰਕਾਰ ਦਾ। ਤੇ ਉੱਥੇ ਕੰਮ ਕਿਹਨੇ ਕੀਤਾ? ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ। ਤਾਂ ਅੱਜ ਕਮੈਂਟ ਚੰਗੇ ਆ ਗਏ। ਪਰ ਸਾਡੇ ਦੱਸ ਕੇ ਗਏ ਨੇ, ਕਹਿੰਦੇ ਜੀ ਇਹ ਤਾਂ SGPC ਦੇ ਪੈਸੇ ਆ ਗਏ। ਇਹਨਾਂ ਨੇ ਦੱਸਿਆ SGPC ਦੇ ਤਾਂ ਇਹ ਮੈਂਬਰ ਵੀ ਰਹੇ ਨੇ, ਮੈਂਬਰ ਤਾਂ ਹੈਗੇ ਨੇ, ਦੂਜੇ ਉਹ ਮੈਂਬਰ ਵੀ ਰਹੇ ਨੇ ਕਾਰਜਕਾਰਨੀ ਕਮੇਟੀ ਦੇ, ਐਗਜ਼ੈਕਟਿਵ ਮੈਂਬਰ ਰਹੇ ਨੇ, ਇਹਨਾਂ ਨੂੰ ਸਾਰਾ ਪਤਾ। ਯਾਰ ਕਿਤੇ ਨਿਕਲ ਜਾਏਂਗੇ, ਇੱਕ ਇੱਕ ਰੁਪਈਏ ਦਾ ਹਿਸਾਬ ਹੁੰਦਾ ਉੱਥੇ, ਐ ਪੈਸੇ ਨਿਕਲਦੇ ਨੇ? ਉਹ ਤਾਂ ਜਿਹੜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਐ, ਹਰ ਇੱਕ ਨੂੰ ਦਰਦ ਹੈ, ਜਿੱਥੇ ਪ੍ਰਧਾਨ ਜੀ ਜਾਂਦੇ ਆ ਉੱਥੇ ਤਾਂ ਲਾਈਨਾਂ ਲੱਗ ਜਾਂਦੀਆਂ ਨੇ। ਸੋ ਇਸ ਕਰਕੇ ਭਰਾਓ, ਆਪਾਂ ਨੂੰ ਅੱਜ ਲੋੜ ਹੈ, ਧੜੇਬੰਦੀ ਵੀ ਹੁੰਦੀ ਹੈ, ਮੈਂ ਇਹ ਨਹੀਂ ਕਹਿੰਦਾ ਧੜੇਬੰਦੀ ਤੋਂ ਬਗੈਰ ਰਾਈਜ਼ ਕਰਦਾ, ਪਰ ਧੜੇਬੰਦੀ ਪੋਜ਼ਿਟਿਵ ਹੋਣੀ ਚਾਹੀਦੀ ਹੈ, ਨੈਗੇਟਿਵ ਨਹੀਂ। ਪਹਿਲਾਂ ਆਪਣਾ ਪਾਰਟੀ ਦਾ ਪੱਖ ਪੂਰਨਾ ਚਾਹੀਦਾ ਆਪਾਂ ਨੂੰ ਕਿ ਸਾਡੀ ਪਾਰਟੀ ਦਾ ਤਾਂ ਨਹੀਂ ਨੁਕਸਾਨ ਹੋ ਰਿਹਾ, ਔਰ ਆਪਾਂ ਨੂੰ ਅੰਦਰ ਬੈਠ ਕੇ ਗੱਲ ਕਰਨੀ ਚਾਹੀਦੀ ਹੈ। ਸਾਰੇ ਜਿਹੜੇ ਹੱਲ ਨੇ ਆਪਣੇ ਪਰਿਵਾਰ 'ਚ ਅੰਦਰ ਬੈਠ ਕੇ ਹੀ ਹੋਣੇ ਚਾਹੀਦੇ ਨੇ। ਸੋ ਮੈਂ ਤੁਹਾਡਾ ਮੁੜ ਤੋਂ ਜੋਗੀ ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਰੂਬਰੂ ਹੋ ਕੇ ਸਾਰੇ ਸੰਗਤਾਂ ਦੇ ਦਰਸ਼ਨ ਕਰਾਏ ਔਰ ਇਹਨਾਂ ਨੇ ਵਿਸ਼ਵਾਸ ਦਵਾਇਆ ਵੀ ਜਿਹੜੀ ਕਾਦੀ ਯੂਨੀਅਨ ਹੈ, ਮੇਰੇ ਤਾਂ ਪੁਰਾਣੇ ਬਹੁਤ ਮਿੱਤਰ ਨੇ, ਮੈਂ ਤਾਂ ਇੱਥੇ ਕਿਤੇ ਜਾਵਾਂ ਤਾਂ ਫਿਰ ਲੰਗਰ ਪਾਣੀ ਇੱਥੇ ਹੀ ਛਕੀਦਾ ਤੀ ਜੋਗੀ ਬਾਈ ਜੀ ਕੋਲੇ। ਸਾਰੇ ਫਿਰ ਨਾਲ ਪਿੰਡ ਵੀ ਲੱਗ ਜਾਂਦੇ ਤੀ, ਪਾਸੋਂ ਵੀ ਲੱਗ ਜਾਂਦਾ ਤੀ। ਫਿਰ ਇਹਨਾਂ ਨੇ ਜਦੋਂ ਯੂਨੀਅਨ ਪਹਿਲਾਂ ਹੀ ਕਹੀ ਤੀ, ਕਹਿੰਦੇ ਕਾਦੀ ਯੂਨੀਅਨ ਹੀ ਆਪਣੀ ਯੂਨੀਅਨ ਇਹੋ ਜਿਹੀ ਹੋਊਗੀ ਹਰਿਆਊ ਸਾਹਿਬ, ਜਿਹੜੀ ਸਭ ਤੋਂ ਪਹਿਲਾਂ ਐਲਾਨ ਬਾਦਲ ਸਾਹਿਬ ਦਾ ਕਰੂ। ਸੋ ਮੈਂ ਵਧਾਈ ਦਿੰਦਾ ਤੁਹਾਨੂੰ ਜੋਗੀ ਜੀ। ਔਰ ਤੁਸੀਂ ਦੇਖੋ ਸਾਰੀ ਯੂਨੀਅਨਾਂ ਵਾਲੇ ਅੱਜ ਕਾਦੀ ਯੂਨੀਅਨ ਦੀ ਸਪੋਰਟ ਆਪਾਂ ਨੂੰ ਮਿਲ ਰਹੀ ਹੈ, ਤਾਂ ਹੋਰ ਵੀ ਜਿਵੇਂ ਆਪਣੇ ਰਾਜੇਵਾਲ ਸਾਹਿਬ ਨੇ ਵੀ ਹਾਂ ਦਾ ਨਾਅਰਾ ਮਾਰਿਆ, ਔਰ ਹੋਰ ਬਹੁਤ ਸਾਰੀ ਯੂਨੀਅਨ ਵਾਲੇ ਜਿਹੜੇ ਪ੍ਰਧਾਨ ਜੀ ਦੇ ਸੰਪਰਕ 'ਚ ਨੇ। ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ, ਕਿਸਾਨੀ ਨੂੰ ਬਚਾਉਣ ਦੀ, ਮਜ਼ਦੂਰਾਂ ਨੂੰ ਬਚਾਉਣ ਦੀ, ਪੰਜਾਬ ਨੂੰ ਬਚਾਉਣ ਦੀ। ਸੋ ਆਪਾਂ ਡਟ ਕੇ ਸਰਦਾਰ ਸੁਖਬੀਰ ਬਾਦਲ ਜੀ ਦਾ ਸਾਥ ਦਈਏ।
ਉਹਨਾਂ ਨੂੰ ਤਗੜੇ, ਉਹਨਾਂ ਦੇ ਹੱਥ ਮਜ਼ਬੂਤ ਕਰੀਏ ਔਰ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ 27 'ਚ, ਉਹਨਾਂ ਨੂੰ ਆਪਾਂ ਮੁੱਖ ਮੰਤਰੀ ਬਣਾਈਏ। ਜੇ ਉਹ ਮੁੱਖ ਮੰਤਰੀ ਬਣ ਗਏ ਤਾਂ ਮੈਂ ਸਮਝਦਾ ਪੰਜਾਬ ਦਾ ਵਿਜ਼ਨਰੀ ਜਿਹੜਾ ਲੀਡਰ ਹੈ, ਇਸ ਤੋਂ ਤਗੜਾ ਲੀਡਰ ਕਿਸੇ ਵੀ ਪਾਰਟੀ 'ਚ ਕੋਈ ਤੁਹਾਡੇ ਕੋਲ ਹੈ ਨਹੀਂ, ਮਿਲਦਾ ਨਹੀਂ। ਸਭ ਇਹਨਾਂ ਤੋਂ ਡਰਦੇ ਹੈ। ਸੋ ਇਸ ਕਰਕੇ ਆਪਾਂ ਤਗੜੇ ਹੋ ਕੇ ਸੁਖਬੀਰ ਬਾਦਲ ਜੀ ਦਾ ਸਾਥ ਦਈਏ। ਜੇ ਮੇਰੇ ਨਾਲ ਸਹਿਮਤ ਹੋ, ਇੱਕ ਜੈਕਾਰਾ ਛੱਡ ਦਿਓ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।